ਜਲੰਧਰ ਦੀ rachel gupta ਨੇ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦਾ ਖਿਤਾਬ ਜਿੱਤ ਕੇ ਪੰਜਾਬੀਆਂ ਨੂੰ ਮਾਣ ਮਹਿਸੂਸ ਕਰਵਾਇਆ ਸੀ, ਪਰ ਹੁਣ ਇਸ ਤਾਜ ਦੇ ਨਾਲ ਪੈਦਾ ਹੋਇਆ ਵਿਵਾਦ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਖਿਤਾਬ ਜਿੱਤਣ ਤੋਂ ਲਗਭਗ 1 ਸਾਲ ਬਾਅਦ ਰੇਚਲ ਤੋਂ ਤਾਜ ਵਾਪਸ ਲੈ ਲਿਆ ਗਿਆ। ਇਸ ਦਾ ਐਲਾਨ ਬਿਊਟੀ ਪੇਜੈਂਟ ਦੇ ਵੱਲੋਂ ਕੀਤਾ ਗਿਆ। ਹਾਲਾਂਕਿ rachel gupta ਦਾ ਦਾਅਵਾ ਹੈ ਕਿ ਉਹਨਾਂ ਨੇ ਖੁਦ ਇਹ ਫੈਸਲਾ ਬਹੁਤ ਹੀ ਭਾਰੀ ਮਨ ਦੇ ਨਾਲ ਲਿਆ। ਰੇਚਲ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਤਾਜ ਵਾਪਸ ਕਰਨ ਦਾ ਕਾਰਨ ਬਿਊਟੀ ਪੈਜੈਂਟ ਦੇ ਟੌਕਸਿਕ, ਜ਼ਹਿਰੀਲੇ ਵਾਤਾਵਰਣ ਦਾ ਕਾਰਨ ਦੱਸਿਆ ਹੈ, ਜਿਸ ਕਰਕੇ ਉਹਨਾਂ ਨੇ ਇਹ ਤਾਜ ਵਾਪਸ ਦਿੱਤਾ ਹੈ। ਦੱਸ ਦਈਏ ਕਿ model Rachel Gupta Miss Grand International ਮੁਕਾਬਲੇ ਨੂੰ ਲੈ ਕੇ ਵੱਧ ਰਹੇ ਵਿਵਾਦ ਦੇ ਕੇਂਦਰ ਦੇ ਵਿੱਚ ਆ ਗਿਆ। ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦੀ ਮੌਜੂਦਾ ਖਿਤਾਬ ਧਾਰਕ rachel gupta ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਹੈਂਡਲ ਤੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਆਪਣੇ ਖਿਤਾਬ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਸਥਿਤੀ ਨੇ ਹੈਰਾਨੀਜਨਕ ਮੋੜ ਉਦੋਂ ਲਿਆ ਜਦੋਂ ਆਰਗੇਨਾਈਜ਼ਰਸ ਨੇ ਇੱਕ ਬਿਆਨ ਜਾਰੀ ਕਰਕੇ ਇਸ ਗੱਲ ਦਾ ਦਾਅਵਾ ਕੀਤਾ ਕਿ rachel gupta ਨੂੰ ਅਸਲ ਦੇ ਵਿੱਚ ਅਧਿਕਾਰਿਤ ਤੌਰ ਤੇ ਬਰਖਾਸਤ ਕੀਤਾ ਗਿਆ ਹੈ। ਆਪਣੀ ਇੰਸਟਾਗ੍ਰਾਮ ਪੋਸਟ ਦੇ ਵਿੱਚ 21 ਸਾਲਾ rachel gupta ਨੇ ਕਿਹਾ ਕਿ ਉਹਨਾਂ ਨੂੰ ਇੱਕ ਜ਼ਹਿਰੀਲੇ ਮਾਹੌਲ ਦਾ, ਇੱਕ ਟੌਕਸਿਕ ਮਾਹੌਲ ਦਾ ਸਾਹਮਣਾ ਕਰਨਾ ਪਿਆ ਤੇ ਵਾਰ-ਵਾਰ ਅਧੂਰੇ ਵਾਅਦਿਆਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਮੁਤਾਬਕ ਅਹੁਦਾ ਛੱਡਣਾ ਬਹੁਤ ਹੀ ਮੁਸ਼ਕਿਲ ਸੀ, ਪਰ ਇੱਕ ਜ਼ਰੂਰੀ ਫੈਸਲਾ ਸੀ। ਮਿਸ ਗ੍ਰੈਂਡ ਇੰਟਰਨੈਸ਼ਨਲ ਦਾ ਖਿਤਾਬ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਆ ਗਿਆ। ਮਿਸ ਗ੍ਰੈਂਡ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦਾ ਇਹ ਦਾਅਵਾ ਹੈ ਕਿ ਰੇਚਲ ਨੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਇਨਕਾਰ ਕਰ ਦਿੱਤਾ, ਜਦੋਂ ਕਿ ਰੇਚਲ ਨੇ ਕੁਝ ਗੰਭੀਰ ਦੋਸ਼ ਵੀ ਲਗਾਏ ਨੇ। ਦੋਵਾਂ ਦੇ ਵਿਚਕਾਰ ਸੋਸ਼ਲ ਵਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ 25 ਅਕਤੂਬਰ 2024 ਨੂੰ ਰੇਚਲ ਨੇ ਮਿਸ ਗ੍ਰੈਂਡ ਇੰਟਰਨੈਸ਼ਨਲ ਦਾ ਖਿਤਾਬ ਜਿੱਤ ਕੇ ਪੰਜਾਬੀਆਂ ਲਈ ਹੀ ਨਹੀਂ ਸਗੋਂ ਭਾਰਤ ਲਈ ਵੀ ਇਤਿਹਾਸ ਰਚਿਆ ਸੀ, ਪਰ ਹੁਣ ਇਹ ਤਾਜ ਉਹਨਾਂ ਦੇ ਸਿਰ ਤੋਂ ਉਤਾਰ ਲਿਆ ਗਿਆ। ਦੱਸ ਦਈਏ ਕਿ rachel gupta ਤੋਂ ਹੁਣ ਇਹ ਤਾਜ ਵਾਪਸ ਲੈ ਲਿਆ ਗਿਆ। ਤਾਂ ਜਲੰਧਰ ਦੀ rachel gupta ਨੇ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦਾ ਖਿਤਾਬ ਜਿੱਤਿਆ ਸੀ, ਜਿਸ ਤੋਂ ਬਾਅਦ ਹੁਣ ਇੱਕ ਵਿਵਾਦ ਪੈਦਾ ਹੋ ਗਿਆ ਹੈ। ਇਹ ਵਿਵਾਦ ਹੁਣ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਖਿਤਾਬ ਜਿੱਤਣ ਤੋਂ ਲਗਭਗ 1 ਸਾਲ ਬਾਅਦ ਰੇਚਲ ਤੋਂ ਤਾਜ ਵਾਪਸ ਲੈ ਲਿਆ ਗਿਆ, ਜਦਕਿ ਰੇਚਲ ਦੇ ਵੱਲੋਂ ਕੁਝ ਹੋਰ ਦਾਅਵੇ ਕੀਤੇ ਜਾ ਰਹੇ ਨੇ, ਬਿਊਟੀ ਪੈਜੈਂਟ ਦੇ ਵੱਲੋਂ ਕੁਝ ਹੋਰ ਦਾਅਵੇ ਕੀਤੇ ਜਾ ਰਹੇ ਨੇ। ਤਾਂ ਹੁਣ ਇਹ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ। rachel gupta ਦਾ ਨਾਮ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਤੋਂ ਬਾਅਦ ਕਾਫੀ ਸੁਰਖੀਆਂ ਦੇ ਵਿੱਚ ਆ ਗਿਆ ਸੀ ਤੇ ਹੁਣ ਇੱਕ ਵਾਰ ਫੇਰ rachel gupta ਨੇ ਖੁਦ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਸ ਪਦ ਤੋਂ, ਇਸ ਅਹੁਦੇ ਤੋਂ ਖੁਦ ਅਸਤੀਫਾ ਦਿੱਤਾ ਹੈ।